ਕਿਸ ਤਰ੍ਹਾਂ ਦੇਖ ਰਹੇ ਹੋ ਬਾਬਾ ਜੀ, ਪੰਜ ਮਹੀਨੇ ਹੋਣ ਨੂੰ ਜਾ ਰਹੇ ਨੇ, ਟਾਵਰ ਤੇ ਬੈਠੇ ਹੋ ਤੇ ਇੱਕ ਮਹੀਨੇ ਦੇ ਲਗਭਗ ਸਮਾਂ ਨਜ਼ਦੀਕ ਹੋ ਗਿਆ, ਅੰਨ ਦਾ ਤਿਆਗ ਕੀਤਾ ਹੈ ਜੀ।
ਆਪਣਾ ਸਾਥ ਉਹਨਾਂ ਨੇ ਕੀ ਦੇਣਾ, ਉਹ ਗੁਰੂ ਤੋਂ ਹੀ ਟੁੱਟੇ ਪਏ। ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ। ਉਹ ਕਹਿੰਦੇ ਮਰਦਾ ਮਰੇ, ਕੋਈ ਚੱਕਰ ਨਹੀਂ। ਤਾਂ ਗੁਰੂ ਤੋਂ ਟੁੱਟ ਗਈ ਆਪਣੀ ਸਿੱਖ ਸੰਗਤ।
ਤੇ ਸਿਹਤਾਂ ਕਿੱਦਾਂ ਨੇ ਜੀ? ਕਹਿੰਦੇ ਕਈ ਦਿਨਾਂ ਤੋਂ ਸਿਹਤ ਡਾਊਨ ਚੱਲ ਰਹੀ ਆ।
ਲੱਤਾਂ ਲੁੱਤਾਂ ਜਵਾਬ ਦੇ ਗਈਆਂ, ਖੜਾ ਨਹੀਂ ਹੋਇਆ ਜਾਂਦਾ।
ਤੇ ਕੋਈ ਮੈਡੀਕਲ ਸਹੂਲਤ ਮਿਲ ਰਹੀ ਹੈ ਜੀ?
ਬਾਕੀ ਨਾ ਜੀ, ਕੋਈ ਮੈਡੀਕਲ ਸਹੂਲਤ ਨਹੀਂ। ਉਹ ਤਾਂ ਕਹਿੰਦੇ ਨੇ ਵੀ ਇਹ ਛੇਤੀ ਮਰੇ ਤੇ ਇਹਨੂੰ ਚੱਕ ਕੇ ਕਿਸੇ ਨਾਲੇ ਨੂਲੇ ਸਿੱਟ ਕੇ ਕੰਮ ਨਿਬੇੜੀਏ।
ਤੇ ਅੱਜ ਦੇ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਸੀ ਜੀ, ਅੱਜ ਵਿਚਾਰ ਚਰਚਾ ਕਰਨੀ ਸੀਗੀ ਤੇ ਇਕੱਠ ਉਦਾਂ ਹੋਇਆ ਨਹੀਂ ਜੀ।
ਸੰਗਤ ਸੁੱਤੀ ਪਈ ਹੈ ਵੀਰੇ, ਡਰਪੋਕਲ ਸੰਗਤ ਹੈ। ਜਦੋਂ ਮੈਂ ਇਹ ਸੰਸਾਰ ਛੱਡ ਗਿਆ ਫਿਰ ਵੀ ਨਾ ਆਇਓ, ਕਿਉਂਕਿ ਜਿਹੜੇ ਅੱਜ ਦੋਗਲੇ ਨੇ ਉਹ ਕੱਲ੍ਹ ਨੂੰ ਦੇਹਾਂ ਤੇ ਰਾਜਨੀਤੀ ਕਰਨ ਆਪਦੇ ਸੰਗਲ ਪਾ ਕੇ ਰੱਖਣਾ।
ਸਾਡੀ ਸਿਰਮੌਰ ਸੰਸਥਾ ਜੀ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਤੁਹਾਡੇ ਨਾਲ ਰਾਬਤਾ ਕੀਤਾ ਗਿਆ ਹੋਵੇ?
ਨਹੀਂ ਨਹੀਂ ਬਾਈ ਜੀ, ਕਦੇ ਫੋਨ ਵੀ ਨਹੀਂ ਆਇਆ ਪ੍ਰਧਾਨ ਦਾ। ਜਿਹੜੇ ਆਪਣੇ ਵੱਡੇ ਵੱਡੇ ਆਪਦੇ ਆਪ ਨੂੰ ਬਹੁਤ ਵੱਡੇ ਵੱਡੇ ਮਹਾਂਪੁਰਸ਼ ਕਹਾਉਂਦੇ ਆ, ਉਹ ਦਸ ਦਸ ਗਨਮੈਨ ਲਈ ਫਿਰਦੇ ਆ। ਉਹ ਕਹਿੰਦੇ ਨੇ ਕਾਨੂੰਨ ਦੀ ਤਾਂ ਲੋੜ ਹੀ ਨਹੀਂ।
ਤੇ ਅੱਜ ਕਈ ਨਾਮੀ ਸ਼ਖਸੀਅਤਾਂ ਦਾ ਪਤਾ ਲੱਗਿਆ ਸੀਗਾ ਜੀ, ਕਈ ਨਾਮੀ ਸ਼ਖਸੀਅਤਾਂ ਨੇ ਪਹੁੰਚਣਾ ਹੈ ਤੇ ਅੱਜ ਉਹ ਕੋਈ ਦਿਖਾਈ ਨਹੀਂ ਦਿੱਤੀ ਜੀ ਉਦਾਂ ਦੀ ਸ਼ਖਸੀਅਤ।
ਪਰ ਕਿਹੜੀਆਂ ਸ਼ਖਸੀਅਤਾਂ ਭਰਾਵਾ, ਰੱਬ ਰੱਬ ਕਰੋ।
ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸਿਹਤਾਂ ਠੀਕ ਨੇ ਜੀ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ।
ਕਿਸ ਤਰ੍ਹਾਂ ਦੇਖ ਰਹੇ ਹੋ ਬਾਬਾ ਜੀ, ਪੰਜ ਮਹੀਨੇ ਹੋਣ ਨੂੰ ਜਾ ਰਹੇ ਨੇ, ਟਾਵਰ ਤੇ ਬੈਠੇ ਹੋ ਤੇ ਇੱਕ ਮਹੀਨੇ ਦੇ ਲਗਭਗ ਸਮਾਂ ਨਜ਼ਦੀਕ ਹੋ ਗਿਆ, ਅੰਨ ਦਾ ਤਿਆਗ ਕੀਤਾ ਹੈ ਜੀ, ਕੀ ਲੱਗ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਸਿਸਟਮ ਨੂੰ, ਸਰਕਾਰਾਂ ਨੂੰ ਤੇ ਸਾਡੇ ਪੰਜਾਬ ਦੇ ਜਿਹੜੇ ਪੰਥ ਹਤੈਸੀ ਕਹਾਉਂਦੇ ਨੇ?
ਉਹਨਾਂ ਨੂੰ ਬਾਈ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਿਖੇ ਨਹੀਂ ਰਹੀ, ਕੀ ਕਰਾਂਗੇ?
ਹਾਂ ਹਾਂਜੀ,
ਆਪਣਾ ਸਾਥ ਉਹਨਾਂ ਨੇ ਕੀ ਦੇਣਾ, ਉਹ ਗੁਰੂ ਤੋਂ ਹੀ ਟੁੱਟੇ ਪਏ।
ਜੀ। ਤੇ ਹਾਂਜੀ ਹਾਂਜੀ ਹਾਂਜੀ
ਲਾ ਲਓ ਵੀ ਅੱਜ ਲਾ ਲਓ ਪੈਂਤੀ ਦਿਨ ਹੋ ਗਏ, ਅੱਜ ਛੱਤੀ ਸੈਂਤੀ ਦਿਨ ਅੰਨ ਛੱਡੇ,
ਹਾਂਜੀ ਹਾਂਜੀ,
ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ। ਉਹ ਕਹਿੰਦੇ ਮਰਦਾ ਮਰੇ, ਕੋਈ ਚੱਕਰ ਨਹੀਂ।
ਜੀ।
ਤਾਂ ਗੁਰੂ ਤੋਂ ਟੁੱਟ ਗਈ ਆਪਣੀ ਸਿੱਖ ਸੰਗਤ।
ਹੂੰ। ਤੇ ਸਿਹਤਾਂ ਕਿੱਦਾਂ ਨੇ ਜੀ? ਕਹਿੰਦੇ ਕਈ ਦਿਨਾਂ ਤੋਂ ਸਿਹਤ ਡਾਊਨ ਚੱਲ ਰਹੀ ਆ।
ਸਿਹਤ ਛੱਡਦੀ ਜਾ ਰਹੀ ਹੈ ਜੀ।
ਹਾਂਜੀ।
ਲੱਤਾਂ ਲੁੱਤਾਂ ਜਵਾਬ ਦੇ ਗਈਆਂ, ਖੜਾ ਨਹੀਂ ਹੋਇਆ ਜਾਂਦਾ।
ਹਾਂਜੀ।
ਚਲੋ ਗੁਰੂ ਦੇ ਓਟ ਆਸਰੇ ਨਾਲ ਦਿਮਾਗ ਚੜ੍ਹਦੀ ਕਲਾ ਚ ਹੈ, ਸਰੀਰ ਤੋਂ ਕੋਈ ਆਪਾਂ ਇਹ ਮਿੱਟੀ ਹੈ, ਇਹਨੇ ਆਪਦਾ ਜ਼ੋਰ ਦਿਖਾਉਣਾ ਹੀ ਹੈ।
ਜੀ। ਤੇ ਕੋਈ ਮੈਡੀਕਲ ਸਹੂਲਤ ਮਿਲ ਰਹੀ ਹੈ ਜੀ?
ਬਾਕੀ ਨਾ ਜੀ, ਕੋਈ ਮੈਡੀਕਲ ਸਹੂਲਤ ਨਹੀਂ।
ਅ, ਸਰਕਾਰ ਵੱਲੋਂ ਕੋਈ ਉਪਰਾਲਾ ਵੀ ਨਹੀਂ ਕੀਤਾ ਗਿਆ ਕਿ ਕੋਈ ਮੈਡੀਕਲ ਸਹੂਲਤ ਮੁਹੱਈਆ ਕਰਵਾਈ ਜਾਵੇ?
ਹਾਂ ਜੀ ਨਾ, ਉਹ ਤਾਂ ਕਹਿੰਦੇ ਨੇ ਵੀ ਇਹ ਛੇਤੀ ਮਰੇ ਤੇ ਇਹਨੂੰ ਚੱਕ ਕੇ ਕਿਸੇ ਨਾਲੇ ਨੂਲੇ ਸਿੱਟ ਕੇ ਕੰਮ ਨਿਬੇੜੀਏ।
ਹੂੰ। ਫਿਰ ਫਿਰ ਉਮੀਦ ਕੀ ਹੈ ਜੀ ਇਹਨਾਂ ਤੋਂ, ਜਿਹੜੇ ਇਹੀ ਸੋਚ ਰਹੇ ਨੇ ਵੀ ਛੇਤੀ ਮਰੇ, ਫਿਰ ਉਮੀਦ ਹੈਗੀ ਇਹਨਾਂ ਤੋਂ ਕੋਈ?
ਉਮੀਦ ਤਾਂ ਗੁਰੂ ਤੋਂ ਹੀ ਹੈ, ਹੋਰ ਤਾਂ ਕਿਸੇ ਤੋਂ ਉਮੀਦ ਆਪਾਂ ਨੂੰ ਹੈ ਨਹੀਂ।
ਜੀ। ਤੇ ਗੁਰੂ ਵੱਲੋਂ ਹੌਸਲਾ, ਜੋ ਗੁਰੂ ਵੱਲੋਂ ਹੌਸਲਾ ਬੁਲੰਦ ਹੈ ਜੀ।
ਉਮੀਦ ਤਾਂ ਗੁਰੂ ਤੋਂ ਹੈ। ਬੁਲੰਦ
ਜੀ ਜੀ। ਤੇ ਅੱਜ ਦੇ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਸੀ ਜੀ, ਅੱਜ ਵਿਚਾਰ ਚਰਚਾ ਕਰਨੀ ਸੀਗੀ ਤੇ ਇਕੱਠ ਉੱਦਾਂ ਹੋਇਆ ਨਹੀਂ ਜੀ। ਸੰਗਤ।
ਜੀ ਇਕੱਠਾ।
ਹਾਂਜੀ।
ਸੰਗਤ ਸੁੱਤੀ ਪਈ ਹੈ ਵੀਰੇ, ਡਰਪੋਕਲ ਸੰਗਤ ਹੈ।
ਹੂੰ।
ਠੀਕ ਹੈ, ਇਕੱਠੇ
ਜੀ। ਹਾਂਜੀ।
ਆਪਦੇ ਗੁਰੂ ਦੀ ਆਪਾਂ ਪਤ ਨਹੀਂ ਸਕਦੇ, ਫਿਰ ਆਪਾਂ ਕਾਹਦੇ ਸਿੱਖ?
ਜੀ ਜੀ।
ਅੱਜ ਹਾਲਾਤ ਇੰਨੇ ਮਾੜੇ ਹੋਏ ਪਏ ਨੇ, ਜਗ੍ਹਾ ਜਗ੍ਹਾ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਆਪਾਂ ਸੁੱਤੇ ਪਏ ਹਾਂ, ਫਿਰ ਆਪਾਂ ਸਿੱਖ ਕਾਹਦੇ ਹਾਂ?
ਹੂੰ। ਜੀ। ਤੇ ਸੰਗਤ ਨੂੰ ਕੀ ਮੈਸੇਜ ਲਾਵੇਂਗੇ ਜੀ, ਜੋ ਅੱਜ ਵੀ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਪਰ ਉਹਨਾਂ ਤੱਕ ਉਹਨਾਂ ਮੈਸੇਜ ਨਹੀਂ ਪਹੁੰਚ ਰਿਹਾ ਜੀ ਉੱਦਾਂ?
ਮੈਂ ਤਾਂ ਬਾਈ ਜੀ ਇਹੀ ਕਹਿਣਾ ਵੀ ਦੇਖੋ, ਜੇ ਗੁਰੂ ਨੂੰ ਪਿਆਰ ਕਰਦੇ ਹੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਤਾਂ ਆਓ ਸਾਥ ਦਿਓ।
ਜੀ।
ਜੇ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਨਹੀਂ ਮੰਨਦੇ ਤਾਂ ਬੈਠੇ ਰਹੋ ਘਰਾਂ ਦੇ ਵਿੱਚ, ਕੋਈ ਪ੍ਰਭਾਵ ਨਹੀਂ।
ਹੂੰ। ਜੀ। ਅੱਜ
ਮੈਂ ਮੇਰੇ ਮਰੇ ਤੋਂ ਵੀ ਨਾ ਆਇਓ,
ਹੂੰ।
ਜਦੋਂ ਮੈਂ ਇਹ ਸੰਸਾਰ ਛੱਡ ਗਿਆ ਫਿਰ ਵੀ ਨਾ ਆਇਓ, ਕਿਉਂਕਿ ਜਿਹੜੇ ਅੱਜ ਦੋਗਲੇ ਨੇ ਉਹ ਕੱਲ੍ਹ ਨੂੰ ਦੇਹਾਂ ਤੇ ਰਾਜਨੀਤੀ ਕਰਨ ਆਪਦੇ ਗਲ ਪਾ ਕੇ ਰੱਖਣ, ਕਿਉਂਕਿ ਮੈਂ ਪਹਿਲਾਂ ਮਰਨ ਤੋਂ ਪਹਿਲਾਂ ਉਹ ਸਾਰਿਆਂ ਦੇ ਗੱਦਾਰ ਦਾ ਮੈਂ ਕਿਤਾਬ ਦੇਖ ਕੇ ਜਾਣਾ, ਜਿਹੜੇ ਗੁਰੂ ਤੋਂ ਬਾਗੀ ਨੇ ਨਾ ਉਹ ਕੌਮ ਦੇ ਇਮਾਨਦਾਰ ਨਹੀਂ।
ਹੂੰ।
ਠੀਕ,
ਸਾਡੀ ਸਿਰਮੌਰ ਸੰਸਥਾ ਹੈ ਜੀ ਸ਼੍ਰੋਮਣੀ ਕਮੇਟੀ, ਉਹਦੇ ਵੱਲੋਂ ਕੋਈ ਕੋਈ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਗਿਆ ਹੋਵੇ?
ਆਪਦੇ ਘਰੇ ਰਹਿਣਾ। ਇੱਕ ਇੱਕ ਨੂੰ ਵੀ ਨਾ।
ਕੋਈ ਕਦੋਂ ਖਤਮ ਹੋਵੇ, ਕਦੋਂ ਇਹ ਮੋਰਚਾ ਨਿਬੜੇ।
ਜੀ।
ਕੋਈ ਨਹੀਂ ਭਾਈ, ਤੁਸੀਂ ਆਪਦੇ ਵਿੱਚ ਨਜ਼ਾਰੇ ਲਓ, ਨਾ ਸਾਥ ਦਿਓ, ਮਰੇ ਤੋਂ ਵੀ ਨਾ ਆਇਓ, ਮੈਂ ਤਾਂ ਕਹਿਣਾ।
ਹੂੰ ਜੀ। ਸਾਡੀ ਸਿਰਮੌਰ ਸੰਸਥਾ ਜੀ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਤੁਹਾਡੇ ਨਾਲ ਰਾਬਤਾ ਕੀਤਾ ਗਿਆ ਹੋਵੇ?
ਨਹੀਂ ਨਹੀਂ ਬਾਈ ਜੀ, ਕਦੇ ਫੋਨ ਵੀ ਨਹੀਂ ਆਇਆ ਪ੍ਰਧਾਨ ਦਾ।
ਅੱਛਾ ਜੀ।
ਹਾਂਜੀ।
ਤੇ ਕੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਦਾ ਫਿਰ ਇਦਾਂ ਦਾ ਜਿਹੜਾ ਵਿਹਾਰ ਆ, ਫੋਨ ਤੱਕ ਵੀ ਨਹੀਂ ਆਇਆ ਤੁਸੀਂ?
ਦੇਖੋ ਵੀਰ ਜੀ, ਇਹ ਤੋਂ ਇਹ ਪਤਾ ਲੱਗਦਾ ਵੀ ਇਹ ਨਹੀਂ ਚਾਹੁੰਦੇ ਵੀ ਕਾਨੂੰਨ ਬਣੇ,
ਹੂੰ
ਬੇਅਦਬੀਆਂ ਰੁਕਣ।
ਜੀ।
ਜਿਹੜੇ ਆਪਣੇ ਵੱਡੇ ਵੱਡੇ ਆਪਦੇ ਆਪ ਨੂੰ ਬਹੁਤ ਵੱਡੇ ਵੱਡੇ ਮਹਾਂਪੁਰਸ਼ ਕਹਾਉਂਦੇ ਆ, ਉਹ ਦਸ ਦਸ ਗਨਮੈਨ ਲਈ ਫਿਰਦੇ ਆ। ਉਹ ਕਹਿੰਦੇ ਨੇ ਕਾਨੂੰਨ ਦੀ ਤਾਂ ਲੋੜ ਹੀ ਨਹੀਂ,
ਹੂੰ
ਫਿਰ ਤੂੰ ਗਨਮੈਨ ਕਿਉਂ ਲਿਆ ਭਾਈ?
ਹੂੰ ਆਪਣੇ ਨਾਲ ਤਾਂ ਉਹ ਆਪਣੇ ਨਾਲ ਤਾਂ ਉਹ ਗਨਮੈਨ ਰੱਖਦੇ ਨੇ, ਗੁਰੂ ਸਾਹਿਬਾਨਾਂ ਦੇ ਵੱਲ ਧਿਆਨ ਹੀ ਨਹੀਂ।
ਕਾਨੂੰਨ ਦੇ ਵਿੱਚ ਰਹਿ। ਨਾ ਨਾ, ਗੁਰੂ ਸਾਹਿਬ ਉਹ ਕਹਿੰਦੇ ਨੇ ਬੇਅਦਬੀ ਹੋਵੇ, ਸਾਨੂੰ ਰੋਟੀਆਂ ਸੇਕਣ ਦਾ ਮੌਕਾ ਮਿਲੇ। ਉਹਨਾਂ ਨੇ ਪੈਸਾ ਮੁੱਖ ਗੁਰੂ ਨੂੰ ਬਹੁਤ ਛੋਟਾ ਕਰ ਦਿੱਤਾ ਉਹਨਾਂ ਨੇ ਆਪਣੀ ਨਜ਼ਰ 'ਚ।
ਹੂੰ ਜੀ।
ਬੇੜਾ ਹੋਊਗਾ ਉਹਨਾਂ ਦਾ ਬਾਈ ਜੀ, ਗੁਰੂ ਸਾਹਿਬ ਨੇ ਬਖਸ਼ਣਾ ਕਿਸੇ ਨੂੰ ਨਹੀਂ।
ਹੂੰ ਜੀ ਜੀ।
ਸਮੇਂ ਦੇ ਨਾਲ ਸਜ਼ਾ ਮਿਲਦੀ ਆਈ ਹੈ, ਗੁਰੂ ਸਾਹਿਬ ਦਿੰਦੇ ਰਹੇ ਨੇ ਸਜ਼ਾ, ਅੱਗੇ ਵੀ ਦੇਣਗੇ।
ਹੂੰ ਤੇ ਸਿੰਘ ਸਾਹਿਬ, ਅੱਗੇ ਮੌਸਮ ਵੀ ਗਰਮੀ ਦਾ ਆ ਰਿਹਾ ਜੀ, ਤੇ ਬਹੁਤ ਦਿੱਕਤਾਂ ਹੋਣਗੀਆਂ ਜੀ ਉੱਪਰ ਤਾਂ।
ਕੋਈ ਪਰਵਾਹ ਉਹਨਾਂ ਟਾਈਮ ਹੀ ਨਹੀਂ ਹੈਗਾ।
ਹੂੰ
ਪਦ
ਜੀ।
ਚੜ੍ਹਦੀ ਕਲਾ ਦੇ ਵਿੱਚ ਹੈ, ਜਜ਼ਬਾ ਚੜ੍ਹਦੀ ਕਲਾ ਦੇ ਵਿੱਚ ਹੈ, ਪਰ ਸਰੀਰ ਸਾਥ ਛੱਡਦਾ, ਪਾਣੀ ਵੀ ਨਹੀਂ ਪਚ ਰਿਹਾ,
ਜੀ। ਜੀ।
ਉਲਟੀ ਆ ਜਾਂਦੀ ਹੈ, ਪਾਣੀ ਪੀਣਾ ਤਾਂ ਨਾਲ ਦੀ ਨਾਲ ਉਲਟੀ ਆ ਜਾਂਦੀ ਹੈ। ਬਹੁਤ ਹਾਲਾਤ ਮਾੜੇ ਨੇ ਬਾਈ।
ਜੀ। ਤੇ ਅੱਜ ਕਈ ਨਾਮੀ ਸ਼ਖਸੀਅਤਾਂ ਦਾ ਪਤਾ ਲੱਗਿਆ ਸੀਗਾ ਜੀ, ਕਈ ਨਾਮੀ ਸ਼ਖਸੀਅਤਾਂ ਨੇ ਪਹੁੰਚਣਾ ਹੈ, ਤੇ ਅੱਜ ਉਹ ਕੋਈ ਦਿਖਾਈ ਨਹੀਂ ਦਿੱਤੀ ਜੀ ਉਦਾਂ ਦੀ ਸ਼ਖਸੀਅਤ।
ਪਰ ਕਿਹੜੀਆਂ ਸ਼ਖਸੀਅਤਾਂ ਭਰਾਵਾ, ਰੱਬ ਰੱਬ ਕਰੋ।
ਹੂੰ
ਉਹਨਾਂ ਦੇ ਸੰਗਲ ਨਾਲ ਦੀ ਨਾਲ ਵੀ ਯਾਰ ਕਾਹਨੂੰ ਸਾਥ ਦਿੰਦੇ ਹੋ ਤੁਸੀਂ?
ਜੀ।
ਪੰਗਾ ਤਾਂ ਹੈ ਨਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦਾ ਵੀ ਪਤਾ ਲੱਗਿਆ ਸੀ ਕਿ ਉਹਨਾਂ ਨੇ ਪਹੁੰਚਣਾ, ਕੋਈ ਗੱਲ ਹੋਈ ਹੈ ਜੀ ਤੁਹਾਡੇ ਨਾਲ?
ਕਹਿ ਤਾਂ ਰਹੇ ਸੀ ਵੀ ਪਹੁੰਚਣਾ, ਹੁਣ ਆਏ ਹੈ ਨਹੀਂ, ਹੁਣ ਕੀ ਵਾਹਿਗੁਰੂ ਨੂੰ ਇਹ ਪਤਾ ਕਿਉਂ ਨਹੀਂ ਆਏ, ਉਹੀ ਦੱਸ ਸਕਦੇ ਕਾਹਤੋਂ ਨਹੀਂ।
ਜੀ। ਜੀ ਜੀ ਜੀ। ਤੇ ਸੰਗਤ ਨੂੰ ਕੀ ਮੈਸੇਜ ਲਾਵੇਂਗੇ ਜੀ ਲਾਸਟ ਦੇ ਵਿੱਚ? ਸਾਡਾ ਸਵਾਲ ਆ, ਸੰਗਤ ਦੇ ਲਈ ਕੋਈ ਮੈਸੇਜ?
ਮੈਂ ਤਾਂ ਇਹੀ ਕਹਿਣਾ ਵੀਰੇ, ਜੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਤਾ ਮੰਨਦੇ ਹੋ, ਗੁਰੂ ਮੰਨਦੇ ਹੋ ਤਾਂ ਆਜੋ।
ਜੀ।
ਇਹ ਭਾਈ ਗੁਰੂ ਸਾਹਿਬ ਨੂੰ ਇੱਕ ਤੁਸੀਂ ਵਰਤਣ ਵਾਸਤੇ ਹੀ ਜਰੀਆ ਰੱਖਣਾ ਹੈ, ਵੀ ਵਿਆਹ ਸ਼ਾਦੀਆਂ ਦੇ ਵਿੱਚ ਵਰਤਣਾ ਹੈ, ਦੁੱਖ ਤਕਲੀਫ ਵਰਤਣਾ ਹੈ।
ਜੀ।
ਆਹ ਹੈ
ਜੀ ਜੀ।
ਆਪਣੇ ਘਰੇ ਮੌਜਾਂ ਮਾਰੋ,
ਜੀ।
ਕੋਈ ਨਹੀਂ ਕਹਿੰਦਾ ਹੈਗਾ ਆਉਣ ਨੂੰ।
ਜੀ ਜੀ।
ਹਾਂਜੀ, ਬਸ ਕੀ ਕਹਿੰਦੇ ਭਰਾ, ਜੇ ਗੁਰੂ ਨੂੰ ਪਿਆਰ ਕਰਦੇ ਆ ਸੰਗਤ ਸਾਥ ਦੇ ਦੇ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ।
ਜੀ। ਜੀ।
ਮੈਨੂੰ ਤਾਂ ਕਿਸੇ ਦੇ ਸਾਥ ਦੀ ਲੋੜ, ਮੈਂ ਤਾਂ ਦੇਖੋ ਗੁਰੂ ਦੇ ਆਸਰੇ ਨਾਲ ਇੱਥੇ ਬੈਠਿਆ, ਮੇਰੀ ਔਕਾਤ ਨਹੀਂ ਹੈ ਇੱਥੇ ਬੈਠਣ ਦੀ।
ਜੀ।
ਜੇ ਜੀ ਨੇ ਚਾਰ ਮਹੀਨੇ ਕਢਾਏ ਨੇ, ਜੇ ਉਹ ਮੈਨੂੰ ਜੀਵਤ ਰੱਖਣਾ ਚਾਹਣ ਤਾਂ ਮੈਨੂੰ ਜੀਵਤ ਰੱਖ ਸਕਦੇ ਨੇ, ਜੇ ਮੈਨੂੰ ਉਹ ਲਿਜਾਣਾ ਚਾਹਣ ਤਾਂ ਮੈਂ ਤਾਂ ਸੀਸ ਭੇਂਟ ਕਰਕੇ ਫੇਰ ਹੀ ਚੜਿਆ ਜੀ ਇਸ ਟਾਵਰ ਤੇ।
ਹੂੰ। ਜੀ।
ਮੈਂ ਤਾਂ ਗੁਰੂ ਨੂੰ ਪਿਆਰ ਕਰਦਾ, ਮੈਂ ਜੀਵਨ ਨੂੰ ਪਿਆਰ ਕਰਨ ਵਾਲਾ ਬੰਦਾ ਨਹੀਂ ਹੈਗਾ।
ਜੀ।
ਠੀਕ ਹੈ ਨਾ ਜੀ?
ਜੀ।
ਬਸ ਗੁਰੂ ਲਾ ਜਾਂਗੇ ਆਪਦਾ ਜੀਵਨ। ਤਾਂ ਮੈਨੂੰ ਇਹ ਲੋਕਾਂ ਤੋਂ ਆਸ ਵੀ ਨਹੀਂ ਹੈ ਕੋਈ, ਕਿਉਂਕਿ ਟੁੱਟੇ ਪਏ ਆ ਲੋਕਾਂ ਲੋਕ ਗੁਰੂ ਨਾਲੋਂ।
ਹੂੰ। ਜੀ। ਚਲੋ ਠੀਕ ਆ ਭਾਈ ਸਾਹਿਬ, ਸਮਾਂ ਦੇਣ ਲਈ ਧੰਨਵਾਦ ਜੀ। ਤੁਸੀਂ ਧਿਆਨ ਰੱਖੋ ਜੀ ਸਿਹਤ ਦਾ, ਪਰਮਾਤਮਾ ਕਰੇ ਜਲਦੀ ਕੋਈ ਇਸ ਮਸਲੇ ਦਾ ਹੱਲ ਹੋਵੇ, ਕੋਈ ਕਾਨੂੰਨ ਬਣੇ ਤੇ ਜਿੱਤ ਹੋਵੇ ਤੁਹਾਡੀ ਤੇ ਸਾਰੀ ਸੰਗਤ ਦੀ।
ਜਿੱਤ ਤਾਂ ਜੀ ਗੁਰੂ ਦੀ ਹੋਣੀ ਹੈ, ਮੇਰੀ ਕੋਈ ਜਿੱਤ ਨਹੀਂ।
ਜੀ। ਨਹੀਂ, ਜਿੱਤ ਤਾਂ ਗੁਰੂ ਦੀ ਹੈ ਜੀ, ਚਲੋ ਸੰਗਤ ਦੇ।
ਮੈਂ ਕੁਛ ਨਹੀਂ,
ਜੀ।
ਦੇਖੋ ਮੈਂ ਤਾਂ ਇੱਕ ਮਿੱਟੀ ਦੀ ਢੇਰੀ ਆ ਬਾਈ, ਮੈਂ ਉਦੋਂ ਵੱਧ ਕੁਛ ਨਹੀਂ, ਨਾ ਮੈਂ ਆਪਦੇ ਸਮਝਾਂ, ਨਾ ਮੇਰੀ ਇੱਥੇ ਚੜਨ ਦੀ ਔਕਾਤ ਸੀ, ਨਾ ਇੱਥੇ ਬੈਠਣ ਦੀ ਔਕਾਤ ਹੈ।
ਹੂੰ। ਹੂੰ।
ਬਟ ਸਾਹਿਬ ਰਹੇ ਨੇ ਸ਼ਕਤੀ ਦੇ ਕੇ, ਜਿੰਨੇ ਮੈਂ ਚੜ੍ਹਦੀ ਕਲਾ ਦੇ ਵਿੱਚ ਦਿਮਾਗ ਤੋਂ ਆ, ਮੈਨੂੰ ਉਹੀ ਹੌਸਲਾ ਵਾਧੂ ਹੈ ਬਸ।
ਜੀ।
ਸਰੀਰ ਸਰੂਰ ਦਾ ਮੈਨੂੰ ਕੋਈ ਕੁਛ ਨਹੀਂ ਚਾਹੀਦਾ, ਜੇ ਜਦੋਂ ਮਰਜ਼ੀ ਖਤਮ ਹੋ ਜਾਏ।
ਜੀ।
ਚੜ੍ਹਦੀ ਕਲਾ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਜਾਊਂਗਾ, ਇਹੀ ਬਹੁਤ ਵੱਡੀ ਗੱਲ ਹੈ।
ਜੀ ਜੀ, ਧੰਨਵਾਦ ਜੀ। ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।